ਦੰਦਾਂ ਦਾ ਦਰਦ। ਨੰਬਰ 1, 5 ਲੌਂਗ ਪੀਸ ਕੇ ਉਸ ਵਿੱਚ ਨਿੰਬੂ ਦਾ ਰਸ ਨਿਚੋੜ ਕੇ ਦੰਦਾਂ 'ਤੇ ਮਲਣ ਨਾਲ ਦਰਦ ਦੂਰ ਹੋ ਜਾਂਦਾ ਹੈ। ਨੰਬਰ 2, 5 ਲੌਂਗ ਇੱਕ ਗਲਾਸ ਪਾਣੀ ਵਿੱਚ ਉਬਾਲ ਕੇ ਇਸ ਨਾਲ ਹਰ ਰੋਜ਼ 3 ਵਾਰ ਕੁਰਲੀ ਕਰਨ ਨਾਲ ਦਰਦ ਠੀਕ ਹੋ ਜਾਂਦਾ ਹੈ। ਨੰਬਰ 3, ਦੰਦ ਵਿੱਚ ਕੀੜਾ ਲੱਗਣ 'ਤੇ ਦੰਦਾਂ ਦੇ ਹੇਠਾਂ ਲੌਂਗ ਰੱਖਣ ਜਾਂ ਲੌਂਗ ਦਾ ਤੇਲ ਲਗਾਉਣ ਨਾਲ ਲਾਭ ਹੁੰਦਾ ਹੈ। ਨੰਬਰ 4, ਨਿੰਮ ਦੀਆਂ ਕਰੂੰਬਲਾਂ ਨੂੰ ਪਾਣੀ ਵਿੱਚ ਉਬਾਲ ਕੇ ਕੁਰਲੀ ਕਰਨ ਨਾਲ ਦੰਦਾਂ ਦਾ ਦਰਦ ਠੀਕ ਹੁੰਦਾ ਹੈ। ਨੰਬਰ 5, ਦੰਦ ਵਿੱਚ ਦਰਦ ਹੋਵੇ ਤਾਂ ਹਲਦੀ ਦਾ ਟੁਕੜਾ ਦਰਦ ਵਾਲੇ ਦੰਦ ਵਿੱਚ ਦਬਾ ਕੇ ਰੱਖਣ ਨਾਲ ਦਰਦ ਘੱਟ ਹੋਵੇਗਾ। ਨੰਬਰ 6, ਦੰਦ ਵਿੱਚ ਦਰਦ ਹੋਵੇ ਤਾਂ ਦਰਦ ਵਾਲੇ ਦੰਦ 'ਤੇ ਕਪੂਰ ਲਗਾਓ। ਦੰਦ ਵਿੱਚ ਛੇਕ ਹੋਵੇ ਤਾਂ ਉਸ ਵਿੱਚ ਕਪੂਰ ਭਰ ਦਿਓ, ਦਰਦ ਦੂਰ ਹੋਵੇਗਾ ਤੇ ਕੀੜੇ ਵੀ ਮਰ ਜਾਣਗੇ। ਨੰਬਰ 7, ਗਰਮ ਪਾਣੀ ਵਿੱਚ ਸਮੁੰਦਰੀ ਨਮਕ ਮਿਲਾ ਕੇ ਕੁਰਲੀ ਕਰਨ ਨਾਲ ਦੰਦਾਂ ਦੇ ਦਰਦ ਵਿੱਚ ਲਾਭ ਹੁੰਦਾ ਹੈ। ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗਰਮ ਪਾਣੀ ਵਿੱਚ ਨਮਕ ਪਾ ਕੇ ਗਰਾਰੇ ਕਰਕੇ ਸੌਣ ਨਾਲ ਦੰਦਾਂ ਵਿੱਚ ਕੋਈ ਰੋਗ ਨਹੀਂ ਹੁੰਦਾ। ਵੀਡੀਓ ਦੇਖਣ ਲਈ ਧੰਨਵਾਦ। ਪਲੀਜ਼ ਵੀਡੀਓ ਨੂੰ ਸ਼ੇਅਰ, ਲਾਈਕ ਅਤੇ ਸਬਸਕ੍ਰਾਈਬ ਕਰਿਓ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ੇ।